ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਜ਼ਿਲ੍ਹਾ Nawanshahr ਦੀ ਗੱਲ ਕਰੀਏ ਤਾਂ ਰਾਤ ਵੇਲੇ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਹਨ। ਦੱਸਿਆ ਜਾ ਰਿਹਾ ਹੈ ਕਿ ਰਾਤ ਵੇਲੇ ਹੁਣ ਇੱਕ ਨਵੀਂ ਵਾਰਦਾਤ ਜਿਹੜੀ ਹੈ ਬੰਗਿਆਂ ਵਿਖੇ ਹੋਈ ਹੈ ਔਰ ਰਾਤ ਵੇਲੇ ਜਿਹੜੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਦੱਸ ਦਈਏ ਕਿ ਕਾਲੇ ਰੰਗ ਦੀ Creta Car ਵਿੱਚ ਜੋ ਦੱਸਿਆ ਜਾ ਰਿਹਾ ਕਿ ਪੰਜ ਅ'ਣ'ਪ'ਛਾ'ਤੇ ਨੌਜਵਾਨ ਆਉਂਦੇ ਹਨ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ ਤੇ ਉਹ ਆ ਕੇ ਬੰਗਿਆਂ ਵਿਖੇ ਇੱਕ hotel ਤੇ ਹਮਲਾ ਕਰ ਦਿੰਦੇ ਆ। ਦੱਸ ਦਈਏ hotel Nawanshahr ਦੇ ਮੁੱਖ ਮਾਰਗ ਤੇ ਹੈ, ਜਿਸ ਦਾ ਨਾਮ ਓਰੋਚੀ ਬਿਸਤਰੋ ਦੱਸਿਆ ਜਾ ਰਿਹਾ ਹੈ ਅਤੇ ਦੱਸਿਆ ਜਾ ਰਿਹਾ ਕਿ ਜਿਹੜੇ ਹਮਲਾਵਰ ਆਏ ਸਨ ਉਹਨਾਂ ਨੇ ਸ਼ੀਸ਼ੇ ਭੰਨ ਦਿੱਤੇ ਹਨ ਅਤੇ ਗਮਲੇ ਵੀ ਜਿਹੜੇ ਆ ਉਹ ਤੋੜ ਦਿੱਤੇ ਆ ਤੇ hotel ਦੇ ਮਾਲਕ ਮੁਤਾਬਕ ਤਕਰੀਬਨ ਢਾਈ ਤੋਂ ਤਿੰਨ ਲੱਖ ਦਾ ਨੁਕਸਾਨ ਹੋ ਗਿਆ। Hotel ਦੇ ਕਰਿੰਦੇ ਜੈਰਾਮ ਮੁਤਾਬਿਕ ਉਹਨਾਂ ਭੱਜ ਕੇ ਸ਼ਟਰ ਸੁੱਟ ਕੇ ਆਪਣੀ ਜਾਨ ਬਚਾਈ ਤੇ ਦੱਸਿਆ ਜਾ ਰਿਹਾ ਕਿ ਇਹ ਵਾਕਿਆ ਰਾਤ ਦੇ ਡੇਢ ਵਜੇ ਦੇ ਆਸ-ਪਾਸ ਜਿਹੜਾ ਹੋਇਆ ਤੇ ਇਹ ਘਟਨਾ ਜਿਹੜੀ ਹੈ ਉਸ ਤੋਂ hotel ਮਾਲਕ ਦੇ ਅੰਦਰ ਇੱਕ ਡਰ ਹੈ, ਸਹਿਮ ਦਾ ਮਾਹੌਲ ਹੈ। ਉਹਨਾਂ ਨੇ ਕਿਹਾ ਕਿ ਸਾਡੀ ਕਿਸੇ ਨਾਲ ਰੰਜਿਸ਼ ਵੀ ਨਹੀਂ, ਪਰ ਜਿਹੜਾ ਉਹਨਾਂ ਦਾ ਢਾਈ ਤੋਂ ਤਿੰਨ ਲੱਖ ਦਾ ਨੁਕਸਾਨ ਹੋਇਆ ਉਸ ਕਰਕੇ ਉਹ ਚਿੰਤਤ ਨੇ ਤੇ ਚਿੰਤਤ ਇਸ ਗੱਲ ਤੋਂ ਵੀ ਨੇ ਕਿ ਅੱਗੇ ਤੋਂ ਕਿਤੇ ਉਹਨਾਂ ਤੇ ਕੋਈ ਹਮਲਾ ਨਾ ਹੋਵੇ, ਉਹਨਾਂ ਦੇ ਪਰਿਵਾਰ ਨੂੰ ਕੋਈ ਪਰੇਸ਼ਾਨੀ ਨਾ ਆਵੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹੈ ਨਾ, ਅਤੇ ਮੇਰੇ ਕੋਲ ਇਹ ਕੰਮ ਕਰਦਾ ਲੜਕਾ, ਰਾਤ ਨੂੰ ਇੱਥੇ ਹੀ ਸੀਗਾ ਇਹ। ਰਾਤੀ ਡੇਢ ਕੁ ਵਜੇ ਇਹਨੇ ਇਹਦਾ ਕਾਲ ਆਈ ਹੈ ਮੈਨੂੰ, ਹੈ ਨਾ, ਵੀ ਤੁਹਾਡੇ ਇੱਥੇ ਚੋਰ ਆ ਗਏ ਆ। ਜਦੋਂ ਅਸੀਂ ਘਰੋਂ ਆਏ ਆ, ਜਦ ਤੱਕ ਅਸੀਂ ਇੱਥੇ ਪਹੁੰਚੇ ਹਾਂ, ਤਦ ਤੱਕ ਉਹ ਨੁਕਸਾਨ ਕਰਕੇ ਕਾਫੀ ਸਾਡਾ ਚਲੇ ਗਏ ਸੀਗੇ, ਹੈ ਨਾ।
ਇਹ ਕਿੰਨਾ ਕੁ ਹੋਇਆ ਨੁਕਸਾਨ ਜੀ?
ਇਹਨਾਂ ਨੇ ਮੈਨੂੰ ਜੋ ਅੰਦਾਜ਼ਾ ਹੈਗਾ, ਢਾਈ ਤੋਂ ਤਿੰਨ ਲੱਖ ਦਾ ਨੁਕਸਾਨ ਹੈਗਾ ਸਾਡਾ।
ਅੱਛਾ ਜੀ।
ਹਾਂਜੀ, ਉਹਨਾਂ ਨੇ ਕਾਫੀ ਭੰਨ ਤੋੜ ਕੀਤੀ, ਜਿੱਦਾਂ ਗਮਲੇ ਪਏ ਸੀਗੇ ਬਾਹਰ, ਉਹ ਵੀ ਤੋੜ ਗਏ ਹੈਗੇ, ਹੈ ਨਾ, ਸ਼ੀਸ਼ੇ ਤੋੜ ਗਏ ਸਾਡੇ ਇੱਟਾਂ ਮਾਰ ਕੇ, ਹੈ ਨਾ, ਅਤੇ ਬੋਰਡ ਬੂਡ ਤੋੜਨ ਦੀ ਕੋਸ਼ਿਸ਼ ਕੀਤੀ ਹੈਗੀ, ਹੈ ਨਾ, ਇੱਦਾਂ ਤੋੜ ਕੇ ਸਾਰਾ ਕੁਛ ਨੱਠ ਗਏ ਉਹ।
ਕੋਈ ਲੁੱਟ ਖੋਹ ਤਾਂ ਨਹੀਂ ਹੋਈ ਜੀ?
ਲੁੱਟ ਖੋਹ ਇਹਨਾਂ ਨੇ ਇਹਨਾਂ ਨੇ ਨੱਠ ਕੇ ਅੰਦਰ ਸ਼ਟਰ ਦੇ ਨੱਠ ਕੇ ਅੰਦਰ ਸ਼ਟਰ ਦੇ ਵਿੱਚ ਵੜ ਕੇ ਇਹਨਾਂ ਨੇ ਸ਼ਟਰ ਬੰਦ ਕਰ ਲਿਆ, ਹੈ ਨਾ, ਉਹਦੇ ਨਾਲ ਇਹਨਾਂ ਦੀ ਜਾਨ ਬਚੀ ਹੈ ਜੀ।
ਅੱਛਾ। ਅੱਛਾ ਜੀ।
ਹਾਂਜੀ, ਉਹਨਾਂ ਨੇ ਕਾਫੀ ਇੱਟਾਂ ਉੱਟਾਂ ਮਾਰੀਆਂ।
ਕੋਈ ਸੀ
ਇਹਨਾਂ ਦਾ ਕੀ ਨਾਮ ਆ?
ਇਹਦਾ ਨਾਮ ਜੀ ਦਇਆ ਰਾਮ ਆ। ਹਾਂਜੀ।
ਕੋਈ ਸੀ ਸੀ ਟੀ ਵੀ 'ਚ ਫੁਟੇਜ ਆਈ ਕੋਈ, ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ ਜੋ ਸੀ ਸੀ ਟੀ ਵੀ ਦੇ ਵਿੱਚ ਆਇਆ ਵਾ। ਤਾਰ ਕੈਮਰੇ ਦੇ ਅੱਗੇ ਤਾਰ ਹੋਣ ਦੇ ਕਰਕੇ ਗੱਡੀ ਦਾ ਨੰਬਰ ਨਹੀਂ ਆਇਆ, ਹੈ ਨਾ, ਹੋਰ ਕੈਮਰੇ 'ਚੋਂ ਮੇਬੀ ਆ ਜਾਵੇ, ਹੈ ਨਾ।
ਅੱਛਾ।
ਕਿਹੜੀ ਗੱਡੀ ਹੈ ਵੈਸੇ, ਕਿਹੜੀ ਗੱਡੀ ਹੈ ਤੁਹਾਡੇ ਸਾਹਮਣੇ?
ਗੱਡੀ ਕਰੇਟਾ ਸੀਗੀ ਬਲੈਕ ਕਲਰ ਦੀ, ਹੈ ਨਾ, ਅਤੇ ਉਹਨਾਂ ਨੇ ਗੱਡੀ ਦੇ ਵਿੱਚੋਂ ਉਤਰੇ ਆ, ਜ- ਜੋ ਬੋਡੀ ਲੈਂਗੁਏਜ ਆ ਉਹਨਾਂ ਦੀ, ਡਰਿੰਕ ਕੀਤੀ ਹੋਈ ਲੱਗਦੀ ਆ ਉਹਨਾਂ ਨੇ, ਹੈ ਨਾ, ਕਾਫੀ।
ਠੀਕ ਹੈ।
ਕਿੰਨੇ
ਕਿਸੇ ਨਾਲ ਤੁਹਾਡੀ ਲਾਗ ਡਾਟ ਕੋਈ?
ਨਹੀਂ, ਇੱਦਾਂ ਦਾ ਕੋਈ ਮਾਮਲਾ ਨਹੀਂ ਹੈਗਾ ਸਾਡਾ ਕਿਸੇ ਨਾਲ।
police ਨੂੰ ਦੱਸਤਾ? police ਨੂੰ ਇਨਫੋਰਮ
ਹਾਂਜੀ, ਰਾਤੀ ਅਸੀਂ ਉਹਨਾਂ ਨੂੰ ਇੱਕ ਸੌ ਬਾਰਾਂ 'ਤੇ ਕਾਲ ਕਰਕੇ ਇਤਲਾਹ ਕਰ ਦਿੱਤੀ ਸੀਗੀ।
ਤੇ
ਠੀਕ ਹੈ ਜੀ।
ਹਾਂਜੀ।
ਆਏ ਸੀ police ਦੇ ਕਰਮਚਾਰੀ ਆਏ ਸੀ?
ਹਾਂਜੀ, ਦੋ ਜਣੇ ਆਏ ਸੀਗੇ, ਮੌਕਾ ਦੇਖ ਕੇ ਗਏ ਉਹ। ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਵੇਰੇ ਆ ਕੇ ਤੁਸੀਂ ਰਿਟਰਨ ਦੇ ਵਿੱਚ ਸਾਨੂੰ ਦੇ ਜਿਓ।
ਹੂੰ।
ਕੀ ਹੁਣ ਮੰਗ ਕੀ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਇਹ ਸਾਡਾ ਨਾ ਮਸਲਾ ਜਲਦੀ ਤੋਂ ਜਲਦੀ ਦੇਖ ਕੇ, ਹੈ ਨਾ, ਹੱਲ ਕੀਤਾ ਜਾਵੇ, ਨੁਕਸਾਨ ਦੀ ਭਰ- ਭਰਪਾਈ ਵੀ ਕਰਵਾਈ ਜਾਵੇ ਸਾਡੀ, ਹੈ ਨਾ, ਅਤੇ ਜਿਹੜੇ ਚੋਰ ਆ ਉਹਨਾਂ ਨੂੰ ਫੜਿਆ ਜਾਵੇ, ਹੈ ਨਾ, ਜਲਦੀ ਤੋਂ ਜਲਦੀ।
ਜਿੱਦਾਂ ਇੱਦਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਕਾਫੀ ਵੱਧ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਜੀ?
ਪ੍ਰਸ਼ਾਸਨ ਨੂੰ ਇਹਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ, ਹੈ ਨਾ, ਥੋੜ੍ਹਾ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜੇ ਇੱਦਾਂ ਦੀ ਹਿੰਮਤ ਕਰਦੇ ਆ ਉਹ ਨਾ ਕਰਨ। ਔਰ ਗੱਡੀ ਦੇ ਵਿੱਚ ਆਏ ਆ ਬੰਦੇ, ਘਰੋਂ ਵੀ ਰਿਚ ਹੀ ਹੋਣਗੇ, ਹੈ ਨਾ, ਮਾੜੇ ਤਾਂ ਨਹੀਂ ਹੋਣਗੇ ਜੇ ਜਿਹੜੇ ਕਰਮ ਕੰਮ ਇਹ ਕਰਨ ਆਏ ਆ।
ਹਾਂ, ਠੀਕ ਹੈ।
ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ? ਕੀ ਨਾਂ ਹੈ?
दयाराम।
ਹੈਂ?
दयाराम।
ਤੁਸੀਂ ਕਿੰਨੇ ਕੁ ਵਜੇ ਇੱਥੇ ਹੋਈ ਇਹ ਗੱਲ?
डेढ़ बजे के पास में हुई सर।
ਡੇਢ ਕੁ ਵਜੇ।
हाँ जी।
ਤੁਸੀਂ ਕਿੱਥੇ ਸੁੱਤੇ ਪਏ ਸੀ ਉਦੋਂ?
सर, हम खुद सुते थे, सामने सुते हुए हैं।
ਅੱਛਾ, ਤੇ ਫਿਰ ਤੁਸੀਂ ਉਹਨਾਂ ਨੂੰ ਦੇਖ ਕੇ ਉੱਪਰ ਚੜ੍ਹ ਗਏ?
हाँ जी। हाँ जी, जैसे आवाज़ आई मेरे को तो मैं ऐसे उठा, तब ईंट बजी वहाँ अंदर, तब जाके मैं उठा तो ऐसे भागे सारे आ गए लोग।
ਕਿੰਨੇ ਜਣੇ ਸੀਗੇ ਉਹ?
दो लोग थे, मैंने दो ही लोग को देख पाया।
ਤੁਸੀਂ ਇੱਥੇ ਕਿੰਨੇ ਜਣੇ ਰਹਿੰਦੇ ਹੋ?
सर, इतने हम पाँच पाँच लोग रहते हैं।
ਹੈਂ? ਪੰਜ ਲੋਕ।
हाँ जी।
ਅੱਛਾ, ਠੀਕ ਹੈ, ਬਸ।